ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦਾ ਤੇ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਟਾਈਮ ਕੱਢ ਕੇ ਸਾਡੇ ਵਿੱਚ ਆਏ ਹੋ। ਹਲਕਾ ਵੈਸਟ ਲੁਧਿਆਣਾ ਦੀ ਚੋਣ ਚੱਲ ਰਹੀ ਹੈ ਤੇ ਜਦੋਂ ਦਾ ਕੋਡ ਲੱਗਿਆ ਹੈ, ਇਹ ਇਲੈਕਸ਼ਨ ਕਾਂਗਰਸ ਪੱਖੀ ਤੇ ਇੱਕ ਤਰਫਾ ਹੋਣੀ ਸ਼ੁਰੂ ਹੋ ਗਈ ਹੈ। ਅੱਜ ਅਸੀਂ ਤੁਹਾਨੂੰ ਇੱਕ ਵੱਡੀ ਹੋਰ ਖਬਰ ਤੇ ਖੁਸ਼ਖਬਰੀ ਦੇਣ ਲੱਗੇ ਹਾਂ ਕਾਂਗਰਸ ਲਈ, ਤੇ ਕਾਂਗਰਸ ਵੱਲ ਲੋਕਾਂ ਦਾ ਆਉਣ ਦਾ ਰੁਝਾਨ ਬਹੁਤ ਤੇਜ਼ ਹੋ ਗਿਆ ਹੈ। ਆਮ ਤੌਰ ਤੇ ਇਹ ਹੁੰਦਾ ਹੈ ਕਿ ਜਦੋਂ ਸਰਕਾਰ ਹੁੰਦੀ ਹੈ ਤਾਂ ਬਾਈ ਇਲੈਕਸ਼ਨ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਬੰਦੇ ਸਰਕਾਰ ਵੱਲ ਜਾਂਦੇ ਆ, ਲੇਕਿਨ ਇਹ ਸਰਕਾਰ ਦੀ ਪਿਛਲੇ ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਇੰਨੀ ਮਾੜੀ ਹੈ, ਲੋਕ ਲਾਅ ਐਂਡ ਆਰਡਰ ਤੋਂ ਇੰਨਾ ਤੰਗ ਆ ਚੁੱਕੇ ਹੈ, ਫਿਰੌਤੀਆਂ ਤੋਂ, ਡਕੈਤੀਆਂ ਤੋਂ, ਬੰਬਾਂ ਤੋਂ, ਸ਼ਹਿਰੀ ਲੋਕ ਖਾਸ ਤੌਰ ਤੇ ਇੰਨਾ ਤੰਗ ਹੈ ਕਿ ਇਹ ਇਲੈਕਸ਼ਨ ਇੱਕ ਤਰਫਾ ਹੋ ਰਹੀ ਹੈ, ਕਾਂਗਰਸ ਪੱਖੀ ਹੋ ਰਹੀ ਹੈ। ਤੇ ਅੱਜ ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਤੇ ਸਾਡੇ ਇੱਥੋਂ ਦੇ ਇੰਚਾਰਜ ਰਾਣਾ ਗੁਰਜੀਤ ਸਿੰਘ ਜੀ, ਸਾਰਿਆਂ ਦੀ ਇਜਾਜ਼ਤ ਨਾਲ ਤੁਹਾਨੂੰ ਇਹ ਖੁਸ਼ਖਬਰੀ ਦੇ ਰਿਹਾ ਕਿ ਅੱਜ ਸਾਡੇ ਵਿੱਚ ਇੱਕ ਤਾਂ ਸਾਡੀ ਪਾਰਟੀ ਦੇ ਪਹਿਲਾਂ ਸਾਡੇ ਤੋਂ ਗਏ ਕਰਨ ਵੜਿੰਗ ਜੀ, ਜਿਹੜੇ ਪੈਡਾ ਦੇ ਚੇਅਰਮੈਨ ਵੀ ਰਹੇ ਆ ਸਾਡੀ ਪਾਰਟੀ ਦੀ ਸਰਕਾਰ ਦੇ ਵਿੱਚ, ਅੱਜ ਉਹ ਬੀਜੇਪੀ ਨੂੰ ਛੱਡ ਕੇ ਵਾਪਸ ਘਰ ਪਰਤ ਰਹੇ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ। ਖੜੇ ਹੋ ਕੇ ਜਰਾ ਦੱਸਿਓ। ਸੋ ਕਰਨ ਵੜਿੰਗ ਜੀ ਦਾ ਬਹੁਤ ਬਹੁਤ ਸਵਾਗਤ ਹੈ, ਬਹੁਤ ਹੀ ਜੁਝਾਰੂ ਆਗੂ ਹੈ ਤੇ ਸਾਨੂੰ ਇਹਨਾਂ ਦੀ ਆਉਣ ਨਾਲ ਬੜਾ ਹੁੰਗਾਰਾ ਮਿਲਣਾ ਹੈ। ਤੇ ਅੱਜ ਮੈਂ ਤੁਹਾਨੂੰ ਜਿਹੜੀ ਇੱਥੋਂ ਅੱਜ ਦੇ ਆਪਣੇ ਸੂਬੇ ਦੇ ਵਿੱਚ ਰਾਜ ਕਰ ਰਹੀ ਪਾਰਟੀ, ਉਹਦੀਆਂ ਨੀਤੀਆਂ ਤੋਂ ਤੰਗ ਹੋ ਕੇ, ਜਦੋਂ ਐਮਐਲਏ ਦੀ ਇਲੈਕਸ਼ਨ ਹੁੰਦੀ ਹੈ ਤਾਂ ਮੈਂਬਰ ਮਿਊਨਿਸਪਲ ਕੌਂਸਲ ਜਾਂ ਕਾਰਪੋਰੇਸ਼ਨ ਬਹੁਤ ਅਹਿਮ ਚੀਜ਼ ਹੁੰਦੀ ਹੈ। ਤੇ ਅੱਜ ਸਾਨੂੰ ਖੁਸ਼ੀ ਹੈ ਕਿ ਸਾਡੇ ਵਿਚਕਾਰ ਸਨੀ ਮਾਸਟਰ ਜੀ, ਜਿਨ੍ਹਾਂ ਦਾ ਨਾਮ ਸਤਨਾਮ ਸਿੰਘ ਹੈ, ਵਾਰਡ ਨੰਬਰ ਅਠਵੰਜਾ ਤੋਂ ਮੈਂਬਰ ਹੈ, ਅੱਜ ਆਮ ਆਦਮੀ ਪਾਰਟੀ ਦੇ ਮੈਂਬਰ ਚੁਣੇ ਹੋਏ ਹੈ, ਕੌਂਸਲਰ ਚੁਣੇ ਹੋਏ ਹੈ ਲੁਧਿਆਣੇ ਤੋਂ, ਇਸੇ ਏਰੀਏ ਦੇ ਹੈ ਜਿੱਥੇ ਇਲੈਕਸ਼ਨ ਹੋ ਰਹੀ ਹੈ। ਮੈਂ ਸਵਾਗਤ ਕਰਦਾ ਸਤਨਾਮ ਸਿੰਘ ਜੀ, ਸਨੀ ਮਾਸਟਰ ਜੀ ਦਾ, ਸਾਡੀ ਪਾਰਟੀ 'ਚ ਸ਼ਾਮਲ ਹੋ ਰਹੇ ਹੈ। ਮੈਂ ਉਹਨਾਂ ਦਾ ਸਵਾਗਤ ਕਰਦਾ, ਜਰਾ ਖੜੇ ਹੋ ਕੇ ਸਾਰਿਆਂ ਨਾਲ ਆਪਣਾ। ਤੇ ਨਾਲ ਹੀ ਇਸ ਤੋਂ ਬਾਅਦ ਕਿ ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕਰੀਏ, ਸਾਡੇ ਰਾਣਾ ਜੀ ਕਰਨਗੇ, ਮੈਂ ਇਸ ਤੋਂ ਇਲਾਵਾ ਜਿਹੜੇ ਸਾਡੇ ਇੱਥੇ ਪਹਿਲਾਂ ਐਮਐਲਏ ਸੀ ਗੋਗੀ ਜੀ, ਜਿਨ੍ਹਾਂ ਨਾਲ ਮੇਰਾ ਵੀ ਬੜਾ ਪਿਆਰ ਸੀ, ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਐਮਐਲਏ ਬਣ ਕੇ ਵੀ ਇਹਨਾਂ ਤੋਂ ਬਹੁਤ ਦੁਖੀ ਸੀ ਤੇ ਪਰੇਸ਼ਾਨ ਹੋ ਕੇ ਉਹਨਾਂ ਨੇ ਆਪਣੀ ਜਾਨ ਦਿੱਤੀ ਹੈ। ਅੱਜ ਉਹਨਾਂ ਦੇ ਭਾਣਜੇ ਸਾਨੂੰ ਜੁਆਇਨ ਕਰ ਰਹੇ ਹੈ। ਉਹਨਾਂ ਦਾ ਵੀ ਮੈਂ ਪਰਮਵੀਰ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦਾ। ਉਹ ਸਾਡੇ ਵਿਚਕਾਰ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਰਹੇ। ਸੋ ਮੈਂ ਇਹਨਾਂ ਸ਼ਖਸੀਅਤਾਂ ਦਾ ਆਸ਼ੂ ਜੀ ਵੀ ਸਵਾਗਤ ਕਰਨਗੇ। ਪਹਿਲਾਂ ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਦੇ ਝੰਡੇ ਦੇ ਨਾਲ ਸਨਮਾਨਿਤ ਕਰਨ।
Welcome. ਬੋਲੇ ਸੋ ਨਿਹਾਲ।
ਰੋਨੀ।
ਸੁੱਖ ਨਾਲ ਕੱਦ ਵੀ ਦੇਖੋ ਤਿੰਨਾਂ ਦਾ ਕਿੰਨਾ ਕਿੰਨਾ।
ਹਾਂਜੀ ਹਾਂਜੀ ਲੰਬੇ ਉੱਚੇ ਗੱਭਰੂ ਹੈ। ਇਹ ਨੌਜਵਾਨ ਪੀੜ੍ਹੀ ਜਿਹੜੀ ਕਦੇ ਆਮ ਆਦਮੀ ਦੇ ਪਿੱਛੇ ਆਪਣਾ ਸਾਰੀ ਜ਼ਿੰਦਗੀ ਲਗਾ ਕੇ, ਜ਼ਿੰਦਗੀ ਦੀ ਕਮਾਈਆਂ ਲਗਾ ਕੇ, ਉਹਨਾਂ ਨੂੰ ਬਦਲਾਵ ਸਮਝ ਕੇ ਕਿ ਕੋਈ ਇਨਕਲਾਬ ਆ ਰਿਹਾ ਹੈ, ਅੱਜ ਉਹਨਾਂ ਦੀਆਂ ਨੀਤੀਆਂ, ਉਹਨਾਂ ਦੀ ਕਾਰਗੁਜ਼ਾਰੀ ਦੇਖ ਕੇ ਵਾਪਸ ਮੁੜੇ ਹੈ ਕਿ ਕੌਂਸਲਰ ਜਿਹੜੇ ਕਿ ਜਿੱਤੇ ਹੋਏ ਆਮ ਆਦਮੀ ਪਾਰਟੀ ਵੱਲੋਂ ਤੇ ਸਾਡੇ ਸਾਡੇ ਜਿਹੜੇ ਆਪਣੇ ਲੀਡਰ ਬੀਜੇਪੀ ਚਲੇ ਗਏ ਤੇ ਅੱਜ ਉਹ ਵਾਪਸ ਕਾਂਗਰਸ ਚ ਆਏ। ਮੈਂ ਆਸ਼ੂ ਜੀ ਨੂੰ ਮੁਬਾਰਕਬਾਦ ਦਿੰਦਾ ਕਿ ਲੋਕ ਉਮੜ ਕੇ ਤੁਹਾਡੇ ਵੱਲ ਆ ਰਹੇ, ਲੋਕ ਦੂਸਰਿਆਂ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਅੱਜ ਵਾਪਸ ਆ ਰਹੇ ਤੇ ਤੁਹਾਡੀ ਆਪਣੀ ਕਾਰਗੁਜ਼ਾਰੀ, ਜੋ ਤੁਸੀਂ ਇੱਥੇ ਅੱਛੇ ਕੰਮ ਕੀਤੇ, ਡਿਵੈਲਪਮੈਂਟ ਕੀਤੀ, ਉਸ ਤੋਂ ਪ੍ਰਭਾਵਿਤ ਹੋ ਕੇ ਲੋਕ ਅੱਜ ਵਾਪਸ ਔਰ ਵੱਡੇ ਵੱਡੇ ਲੀਡਰ ਵਾਪਸ
ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮਾਣ ਬਖਸ਼ਿਆ ਤੇ ਨਾਲ ਹੀ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਪਾਰਟੀ 'ਚ ਆਇਆ, ਉਸ ਬੰਦੇ ਦੇ ਹੱਕ 'ਚ ਆਇਆ ਜਿਹੜਾ ਅੱਜ ਤੱਕ ਲੋਕਾਂ ਲਈ ਖੜਦਾ ਰਿਹਾ ਤੇ ਅੱਗੇ ਵੀ ਖੜੂਗਾ। ਪਰ ਮੈਂ ਇਹ ਪਾਰਟੀ 'ਚ ਆਮ ਆਦਮੀ ਪਾਰਟੀ ਤੋਂ ਤੰਗ ਹੋ ਕੇ ਆਇਆ। ਜਦੋਂ ਬਾਹਰਲੀਆਂ ਸਟੇਟਾਂ ਵਾਲੇ ਆ ਕੇ ਪੰਜਾਬ ਤੇ ਰਾਜ ਕਰੂਗੇ ਤੇ ਅਸੀਂ ਆਪਣੇ ਹੱਕਾਂ ਲਈ ਖੜਨਾ ਹੀ ਹੈ ਤੇ ਇਹਨਾਂ ਦੇ ਜ਼ਰੀਏ ਖੜਨਾ। ਧੰਨਵਾਦ।
ਲੋ ਜੀ, ਆਸ਼ੂ ਜੀ।
ਬਹੁਤ ਹੀ ਸਤਿਕਾਰਯੋਗ ਚੰਨੀ ਸਾਹਿਬ, ਰਾਣਾ ਜੀ, ਸਿੱਧੂ ਸਾਹਿਬ, ਵੇਰਕਾ ਸਾਹਿਬ, ਪ੍ਰਗਟ ਭਾਈ, ਵਰਿੰਦਰ ਜੀ, ਚੀਮਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਜੀ ਆਇਆਂ ਨੂੰ ਕਹਿਣਾ ਸਨੀ ਵੀਰ ਨੂੰ, ਵੜਿੰਗ ਸਾਹਿਬ ਨੂੰ ਔਰ ਰੋਨੀ ਬਾਈ ਨੂੰ, ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਸਮੇਂ ਮੇਰੇ ਨਾਲ ਚੱਲਣ ਦਾ ਸੰਕਲਪ ਲਿਆ ਔਰ ਖਾਸ ਤੌਰ ਤੇ ਕਾਂਗਰਸ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਮੈਂ ਬਹੁਤ ਧੰਨਵਾਦੀ ਹਾਂ। ਪਰਿਵਾਰ 'ਚ ਵਾਧਾ ਹੋ ਰਿਹਾ ਹੈ।
ਸਵੇਰੇ ਵੀ ਜੁਆਇਨਿੰਗ ਹੋਈ ਵਿਕਰਮਜੀਤ ਹੋਣਾ ਦੀ, ਜਿਹੜੇ ਆਪ ਦੇ I T cell ਦੇ ਕੋਆਰਡੀਨੇਟਰ ਸੀ ਮਾਲਵਾ ਜ਼ੋਨ ਦੇ, ਤੇ ਆ ਹੁਣ ਤੁਹਾਡੇ ਸਾਹਮਣੇ ਤਿੰਨ ਹੋਰ ਬੰਦੇ ਬੈਠੇ। ਤੇ ਇਹ ਤੁਸੀਂ ਆਪ ਅੰਦਾਜ਼ਾ ਲਗਾਓ ਵੀ ਆਮ ਆਦਮੀ ਪਾਰਟੀ ਦਾ ਝਾੜੂ ਤਾਂ ਹੁਣ ਬਿਖਰਨਾ ਸ਼ੁਰੂ ਹੋ ਗਿਆ ਤੇ ਉੱਨੀ ਤਰੀਕ ਤੱਕ ਇਹ ਕਿੱਥੇ ਜਾ ਕੇ ਰੁਕੇਗਾ ਕੰਮ, ਇਹ ਤੁਸੀਂ ਆਪ ਹੀ ਵੇਖੋਗੇ। ਕੱਲ ਦੇ ਨੋਮੀਨੇਸ਼ਨ ਤੋਂ ਬਾਅਦ ਜਿਸ ਤਰੀਕੇ ਦਾ ਮਾਹੌਲ ਬਣਿਆ ਹੈ ਸਾਰੀ ਕੰਸਟੀਚੁਐਂਸੀ 'ਚ, ਮੈਂ ਧੰਨਵਾਦੀ ਹਾਂ ਆਪਣੇ ਵਰਕਰਾਂ ਦਾ ਜਿਨ੍ਹਾਂ ਨੇ ਪੂਰਾ ਜੋਸ਼ ਦਿਖਾਇਆ, ਬੜੇ ਹੁੰਮ ਹੁਮਾ ਕੇ ਪਹੁੰਚੇ, ਔਰ ਮੈਂ ਧੰਨਵਾਦੀ ਹਾਂ ਆਪਣੀ ਲੀਡਰਸ਼ਿਪ ਦਾ ਸਾਰੀ ਦਾ, ਜਿਨ੍ਹਾਂ ਨੇ ਸੰਕਲਪ ਲਿਆ ਵੀ ਇਹ ਸੀਟ ਅਸੀਂ ਹਰ ਹਾਲਤ ਹਰ ਹੀਲੇ ਜਿਤਾਉਣੀ ਹੈ, ਔਰ ਇੱਕ ਇੱਕ ਲੀਡਰ ਵਰਕਰ ਬਣ ਕੇ ਅੱਜ ਗਲੀਆਂ ਦੇ ਵਿੱਚ ਕੰਮ ਕਰ ਰਿਹਾ। ਤੁਸੀਂ ਇਹ ਦੇਖਿਆ, ਏਡੀ ਲੀਡਰਸ਼ਿਪ ਅੱਜ ਖੜੀ ਹੈ ਜਿਹੜੀ ਸਿਰਫ ਜੁਆਇਨਿੰਗ ਕਰਾਉਣ ਆਪਣੇ ਆਪਣੇ ਜਿਹੜੇ ਜਿਹੜੇ ਇਲਾਕੇ 'ਚ ਕੰਪੇਨ ਕਰ ਰਹੇ ਸੀ, ਉੱਥੋਂ ਨਿਕਲ ਕੇ ਇੱਥੇ ਆਏ। ਸੋ ਜਿੱਥੇ ਮੈਂ ਇਹਨਾਂ ਨੂੰ welcome ਕਰਦਾ, ਮੈਂ ਆਪਣੀ ਸਾਰੀ ਲੀਡਰਸ਼ਿਪ ਦਾ ਧੰਨਵਾਦ ਵੀ ਕਰਦਾ। ਬਹੁਤ ਮਿਹਰਬਾਨੀ।